ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਅਰਮੀਨੀਆ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਨਾਲ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਜਾਣਕਾਰੀ ਅਨੁਸਾਰ ਸੁਨੀਲ ਕੁਮਾਰ, ਜਿਸ ਦੀ ਉਮਰ ਤਰਤਾਲੀ ਸਾਲ, ਉਹ ਘਰ ਦੀ ਗਰੀਬੀ ਦੂਰ ਕਰਨ ਲਈ ਛੇ ਮਹੀਨੇ ਪਹਿਲਾਂ ਹੀ ਅਰਮੀਨੀਆ ਕੰਮ ਕਰਨ ਲਈ ਗਿਆ ਸੀ ਅਤੇ ਉਹ ਅਰਮੀਨੀਆ ਦੇ ਵਿੱਚ ਇੱਕ ਫਰੂਟ ਦੀ ਦੁਕਾਨ ਉੱਤੇ ਕੰਮ ਕਰਦਾ ਸੀ ਤੇ ਉਹ ਬਾਕੀ ਦਿਨਾਂ ਵਾਂਗ ਦੁਕਾਨ ਤੇ ਕੰਮ ਕਰ ਰਿਹਾ ਸੀ ਤਾਂ ਸਾਹਮਣੇ ਤੋਂ ਇੱਕ ਤੇਜ਼ ਰਫ਼ਤਾਰ ਕਾਰ ਉਸ ਦੀ ਦੁਕਾਨ ਅੰਦਰ ਵੜ ਗਈ। ਇਹ ਹਾਦਸਾ ਇੰਨਾ ਕੁ ਭਿਆਨਕ ਸੀ ਕਿ ਇਸ ਹਾਦਸੇ ਵਿੱਚ ਦੁਕਾਨ ਦੇ ਪਰਖੱਚੇ ਉੱਡ ਗਏ ਅਤੇ ਦੁਕਾਨ ਦੇ ਵਿੱਚ ਕੰਮ ਕਰ ਰਹੇ ਸੁਨੀਲ ਕੁਮਾਰ ਵੀ ਇਸ ਦੀ ਲਪੇਟ ਵਿੱਚ ਆ ਗਿਆ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰੰਤੂ ਉਸ ਦੀ ਰਸਤੇ ਵਿੱਚ ਹੀ ਮੌਤ ਹੋ ਗਈ। ਉੱਥੇ ਹੁਣ ਅਰਮੀਨੀਆ ਵਿੱਚ ਸਮਾਜ ਸੇਵੀ ਸੰਸਥਾਵਾਂ ਵੱਲੋਂ ਉਸ ਦੀ ਮ੍ਰਿਤਕ ਦੇਹ ਨੂੰ ਪੰਜਾਬ ਭੇਜਣ ਲਈ ਯਤਨ ਕੀਤਾ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਕਿਹਾ ਹੈ ਕਿ ਸੁਨੀਲ ਕੁਮਾਰ ਦੇ ਘਰ ਦੀ ਹਾਲਤ ਬਹੁਤ ਮਾੜੀ ਹੈ ਅਤੇ ਪੰਜਾਬ ਸਰਕਾਰ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ।
ਮੇਰਾ ਨਾਮ ਸਮੀਰ ਹੈ ਜੀ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਜੀ, ਉਹ ਐਕਸੀਡੈਂਟ ਬਹੁਤ ਤਕੜਾ ਹੋਇਆ ਜੀ ਉੱਥੇ। ਗੱਡੀ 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 ਬੇਕਾਬੂ ਹੋ ਕੇ ਵੱਜੀ ਹੈ ਜੀ ਵਿੱਚੋਂ।
ਕਿਹੜੀ ਜਗ੍ਹਾ ਤੇ ਸੀਗਾ?
ਭਰਾ ਮੇਰਾ ਦੁਕਾਨ ਕਰਦਾ ਸੀ ਉੱਥੇ ਫਰੂਟ ਦੀ, ਉਹ ਗੱਡੀ ਵਿੱਚੋਂ ਨਿਕ ਚੀਰ ਕੇ ਨਿਕਲ ਗਈ ਜੀ।
ਕਿਹੜੀ ਜਗ੍ਹਾ ਤੇ ਰਹਿ ਰਹੇ ਸੀ ਭਾਈ ਹੁਣ?
ਅਰਮਾਨੀਆ ਜੀ, ਅਰਮਾਨੀਆ।
ਕਿੰਨਾ ਸਮਾਂ ਹੋ ਗਿਆ ਸੀ ਗਿਆ ਨੂੰ?
ਛੇ ਸੱਤ ਮਹੀਨੇ ਹੋਏ ਜੀ ਗਏ ਨੂੰ।
ਪਰਿਵਾਰ 'ਚ ਗੱਲ ਕਰੀ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਮੌਜੂਦ ਆ?
ਪਰਿਵਾਰ ਦੇ ਵਿੱਚ ਮੈਂ ਉਹਨਾਂ ਦੇ ਵਾਈਫ ਹੀ ਹੈ ਜੀ ਇਕੱਲੇ।
ਤੁਸੀਂ ਬ੍ਰਦਰ ਆ ਉਹਨਾਂ ਦੇ?
ਮੈਂ ਬ੍ਰਦਰ ਵੱਡਾ ਜੀ।
ਅੱਛਾ ਜੀ, ਤੇ ਕੀ ਮੰਗ ਕਰਦੇ ਜੀ ਹੁਣ ਸਰਕਾਰ ਤੋਂ ਕੋਲੋਂ?
ਇਨਸਾਫ ਕੀਤਾ ਜਾਵੇ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਬੜੀ ਮੰਦਭਾਗੀ ਘਟਨਾ ਵਾਪਰੀ ਵਿਦੇਸ਼ ਵਿੱਚ, ਕੀ ਕਹਿਣਾ?
ਬੜੀ ਦੁਖਦਾਈ ਘਟਨਾ ਵਾਪਰੀ ਹੈ ਜੀ। ਇਹ ਸਾਡੇ ਪਿੰਡ ਦੇ ਹੀ ਨੌਜਵਾਨ ਮੁੰਡਾ ਸੀ, ਛੇ ਕੁ ਮਹੀਨੇ ਪਹਿਲਾਂ ਗਿਆ ਸੀ ਰੋਮਾਨੀਆ। ਉੱਥੇ ਆਪਣੇ ਫਰੂਟ ਦੀ ਦੁਕਾਨ ਤੇ ਕੰਮ ਕਰਦਾ ਸੀ ਤੇ ਉਹ ਗੱਡੀ ਪਿਕਅਪ ਬੇਕਾਬੂ ਹੋ ਕੇ ਵਿੱਚ ਵੱਜੀ ਉਹਦੇ। ਕਾਫੀ ਭਿਆਨਕ ਐਕਸੀਡੈਂਟ ਸੀ ਤੇ ਮੌਕੇ ਤੇ ਦੱਸਦੇ ਉਹਦੇ ਦੱਸਣ ਵਾਲੇ ਉੱਥੋਂ ਦੇ ਵੀ ਮੌਕੇ ਤੇ ਮੌਤ ਹੋ ਗਈ ਮੁੰਡੇ ਦੀ।
ਅੱਛਾ ਜੀ, ਕੀ ਨਾਮ ਸੀਗਾ ਉਹਨਾਂ ਦਾ?
ਹਾਂਜੀ। ਅਹ ਸਮੀਰ।
ਸੁਖਬੀਰ ਸਿੰਘ।
ਹਾਂਜੀ, ਸੁਨੀਲ ਕੁਮਾਰ।
ਗੱਲ ਕਰੀਏ ਤੇ ਪਰਿਵਾਰ ਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਦੇ ਕੌਣ ਕੌਣ ਮੌਜੂਦ ਹੈ ਜੀ?
ਪਰਿਵਾਰ ਦੇ ਵਿੱਚ ਮਾਤਾ ਪਿਤਾ ਜੀ ਪਿੱਛੇ ਤੇ ਵਾਈਫ ਆ, ਬੱਚਾ ਕੋਈ ਹੈ ਨਹੀਂ ਸੀ ਜੀ ਉਹਨਾਂ ਦਾ। ਨੌਜਵਾਨ ਮੁੰਡਾ, ਲਗਭਗ ਚਾਲੀ ਬਤਾਲੀ ਸਾਲ।
ਕਿੰਨੀ ਉਮਰ ਸੀ ਉਹਨਾਂ ਦੀ? ਪਰਿਵਾਰ ਦੀ ਹਾਲਤ ਕਿਹੋ ਜਿਹੀ ਹੈ ਜੇਕਰ ਘਰ ਦੀ?
ਪਰਿਵਾਰ ਦੀ ਹਾਲਤ ਪਿੱਛੇ ਮਾੜੀ ਹੈ ਜੀ, ਮਾਲੀ ਹਾਲਤ ਕੋਈ ਏਡੀ ਵਧੀਆ ਨਹੀਂ ਸੀ। ਉਹਦੇ ਸਿਰ ਤੇ ਸਾਰਾ ਕਾਰੋਬਾਰ ਚੱਲਦਾ ਸੀ ਮੁੰਡੇ ਦੇ ਸਿਰ ਤੇ ਜੀ।
ਕੀ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੇ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕੁਛ ਨਾ ਕੁਛ ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਏ। ਗਰੀਬ ਪਰਿਵਾਰ ਆ ਬੜਾ ਵੱਡਾ, ਇਹਨਾਂ ਨਾਲ ਚਲੋ ਕੋਈ ਬਹੁਤ ਵੱਡਾ ਹਾਦਸਾ ਵਾਪਰਿਆ, ਜ਼ਰੂਰ ਇਹਨਾਂ ਦੀ ਕੁਛ ਨਾ ਕੁਛ ਮਦਦ ਕੀਤੀ ਜਾਏ।
ਕੋਈ ਪੁੱਤ ਸੀ ਕਮਾਉਣ ਵਾਲਾ ਜੀ ਹੋਰ, ਉਹ ਤੋਂ ਹੀ ਘਰ ਦਾ ਖਰਚਾ ਚੱਲਦਾ ਸੀ ਸਾਰਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਤੇ ਘਰ ਦਾ ਖਰਚਾ ਚੱਲਦਾ ਹੈ ਸਾਰਾ।